ਉਮਰ ਹੋਣੀ ਐ 60 ਤੋਂ ਉੱਤੇ ਉੱਤੇ ਹੋਣੀ ਯਾਰ, ਕਿਹੜਾ ਪਤਾ ਲੱਗਦਾ ਸੀ ਉਦੋਂ।
ਜ਼ਿਆਦਾ ਹੋਊਗੀ ਯਾਰ।
ਐ ਤਾਂ ਪਤਾ ਨਹੀਂ, ਜ਼ਿਆਦੇ ਹੋਵੇ ਤਾਂ ਹੋਵੇ।
ਚੱਲ ਭਾਈ, ਮਿਹਨਤੀ ਬੰਦਾ ਪੂਰਾ।
ਇਹਨੂੰ ਪਤਾ ਹੋਣਾ ਫਿਰ ਬੰਦੇ ਨੂੰ।
ਪਤਾ ਤੈਨੂੰ ਬਾਬਾ?
70 ਦੇ ਨੇੜੇ ਹੋਏਗਾ ਤੂੰ।
ਉਹ ਬਸ ਯਾਰ।
ਬਸ ਲੈ ਆ, ਦਾੜੀ ਦਾੜੀ ਮੁੱਛ ਮੰਨੇ ਤਾਂ ਉਮਰ ਕੱਢ ਦਿੰਦੀ ਹੁੰਦੀ ਹੈ।
ਓਏ ਯਾਰ, ਆਏ ਤਾਂ ਨਹੀਂ ਮੈਂ ਤੈਨੂੰ ਆਦਾ।
ਆਹ ਕਿਉਂ, ਤੂੰ ਗੀਗਾ ਬਣਨਾ?
ਗੀਗਾ ਤਾਂ ਨਹੀਂ ਖੈਰ, ਤਾਂ ਮੈਨੂੰ ਪਤਾ ਨਹੀਂ ਨਾ ਫਿਰ।
ਸੱਚ ਸੁਣਹਿ ਸੱਚ ਮਨ ਲੈਣ, ਸੱਚੀ ਕਾਰ ਕਮਾਹੀ।
ਚਾਚਾ ਵਰਗਿਆਂ ਨੂੰ ਪੁੱਛਦੇ ਆ ਵੀ ਕਿਹਦੀ ਸਰਕਾਰ ਬਣ ਸਕਦੀ ਹੈ, ਕੀ ਲੱਗਦਾ ਚਾਚਾ ਯਾਰ?
ਆਪਾਂ ਚੱਕਦੇ ਜੀ।
ਹਾਂ, ਉਹ ਟਾਈਮ ਗਏ ਹੁਣ।
ਗੁਰਮੀ ਨਹੀਂ ਵੇਦੇ ਟਾਈਮ ਸੀਗਾ ਉਹ।
ਅਸੀਂ ਨਾ ਵਾਲੀਬਾਲ ਇਸ ਵੇਲੇ ਲੱਗ ਜਾਂਦੇ, ਗੁਰਪ੍ਰੀਤ, ਮੈਂ, ਸ਼ਿਵ।
ਤੇ ਖਿੱਲਾ ਭੁਜੀਆ ਲਿਆਉਂਦੇ, ਰੂਪਾ ਡਾਕਟਰ ਸਹੁਰੇ ਜਿਹੜੇ ਗੁਰਪ੍ਰਤਾਪ।
ਅੱਛਾ, ਫੇਰ ਹੀ।
ਉਹ ਉੱਥੇ ਖੇਡਦੇ ਤੇ ਜਿੱਥੇ ਰਾਮ ਕੇ ਘਰ ਕੋਲ।
ਭੁਜੀਆ ਭਾਜੀ ਤੇ ਸ਼ਰਤ ਲਾ ਲੈਂਦੇ ਬਸ।
ਮੜਾ ਕਿਉਂ ਵੱਧ ਕਾਲਾ ਆਖਣਗੇ ਲੈਟਰ।
ਸਹੀ ਗੱਲ ਹੈ।
ਤੇ ਬਿਮਾਰ ਤਾਂ ਹੁੰਦਾ ਨਾ ਜੇ ਘਿਓ ਖਾ ਕੇ ਉਹ ਉਹ ਜਿਹਾ ਕੰਮ ਕਰੇ ਲੈ ਕੇ ਕਈ ਮੰਡੇ ਖਾਏ ਤਾਂ ਹੱਥਾਂ ਨੂੰ ਨਿਕਲ ਜੂ ਉਹਨਾਂ।
ਕੰਮ ਹੀ ਨਹੀਂ ਕਰਨਾ। ਸਹੀ ਗੱਲ। ਕਿਸਕੇ ਖੇਤ ਮੇ ਆਏ ਹੋ ਹੈ?
ਬੀਬੀ ਸਰਦਾਰ ਕੋ।
ਇਹ ਲਾਉਣਗੇ ਹੁਣ ਝੋਨਾ। ਇਹ ਜਾਂਦੇ ਆ ਜੀ ਮਲੋਟ, ਕਹਿੰਦੇ ਰਾਸ਼ਨ ਪਾਣੀ ਲੈਣ ਜਾਣਾ ਹੈ। ਲੈ ਬਾਬਾ ਚੱਕੀ ਆਉਂਦਾ ਕੁਰਸੀ। ਹੋਰ ਬਾਬਾ? ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ਣ ਜੀ। ਤੇ ਬਾਕੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਬੜੀ ਮਿਹਨਤ ਲੱਗਦੀ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੱਧਦੇ ਆਪਾਂ ਅੱਜ ਦੇ ਬਲੌਗ ਵੱਲ।
ਭਾਵੈ ਬਖਸ਼ ਮਿਲਾਏ, ਮਨ ਆਵਣ ਜਾਣ ਨ ਸੂਝਈ, ਨਾ ਸੂਝੈ ਦਰਬਾਰ। ਮਾਇਆ ਮੋਹਿ ਪਲੇਟਿਆ, ਅੰਤਰ ਅਗਿਆਨ ਗੁਬਾਰ। ਸਭ ਨਰ ਸੁਤਾ ਜਾਗਿਆ, ਸਿਰ ਡੰਡ ਲੱਗਾ ਬਹੁ ਭਾਰ।
ਭੋਲੇ ਤੋਂ ਸ਼ੁਰੂ ਕਰਦੇ ਆ।
ਮਨ ਮੁਖ ਸੋਚੀ ਸੰਗ ਕਰੋ। ਸਤਿਗੁਰ ਵਿੱਚ ਵਡਿਆ ਵਡਿਆਈਆ ਪਾਏ, ਕਰਮ ਮਿਲੈ ਤਾਂ ਪਾਏ, ਇਸ ਹੁਕਮ ਮੰਨ ਨਾ। ਸੱਚੀ ਰਾਖੀ ਸੱਚ ਧਨ ਉਤਾਂ ਪਹੀ ਪਾਹੇ। ਸੱਚ ਸੁਣਹਿ ਸੱਚ ਮਨ ਲੈਣ, ਸੱਚੀ ਕਾਰ ਕਮਾਹੀ। ਸੱਚੀ ਵਿੱਚ ਹੈ ਦਸਨਾ, ਸੱਚੀ ਮਾਹਿ ਸਮਾਹੀ। ਨਾਨਕ ਬਿਨ ਸਤਿਗੁਰ ਸੱਚ ਨਾ ਪਾਈਐ ਮਨ।
ਲਓ ਜੀ, ਆਪਾਂ ਪਹੁੰਚ ਗਏ ਚਾਚੇ ਵਰਗੇ ਕੋਲੇ। ਚਾਚੇ ਵਰਗਿਆਂ ਨੂੰ ਪੁੱਛਦੇ ਆਂ ਵੀ ਕਿਹਦੀ ਸਰਕਾਰ ਬਣ ਸਕਦੀ ਹੈ, ਕੀ ਲੱਗਦਾ ਚਾਚਾ ਯਾਰ?
ਦੇਖੋ ਹੁਣ ਕੀ ਆਖ ਸਕਦੇ ਆ।
ਕਦੋਂ ਬਣਾ ਜੂ? ਵੈਸੇ ਤਾਂ ਕਲੀਅਰ ਹੀ ਹੋ ਗਿਆ ਤੇ ਮੋਦੀ ਬਣਾਊਗਾ।
ਹਾਂ ਹਾਂ, ਮੋਦੀ ਤਾਂ ਫਿਰ ਮੋਦੀ ਤਾਂ ਜਿੱਤ ਹੀ ਗਿਆ।
ਹਾਂ, ਜਿੱਤ ਤਾਂ ਐ ਕਹਿਣਾ ਗੱਠਜੋੜ ਨਾਲ ਜਿੱਤਿਆ।
ਹਾਂ।
ਉਹ ਤਾਂ ਪਤਾ ਹੀ ਆਪਾਂ ਨੂੰ।
ਹਾਂ,
ਚਾਚਾ ਕੇ ਮੈਨੂੰ ਪੁੱਛਿਆ ਤੇ ਮਹਿੰਦਰ ਕਹਿੰਦਾ ਕੀ ਬਣਿਆ, ਮੈਂ ਬਣਿਆ ਤਾਂ ਪਤਾ ਹੀ ਹੈ ਹੁਣ ਮੋਦੀ ਬਣਾਊਗਾ ਹੀ ਸਰਕਾਰ।
ਬਣਨਾ ਕੀ ਹੈ, ਬਣੀ ਜਾਂਦਾ ਜਿਹੜਾ ਮੋਦੀ ਫੇਰ ਆ ਗਿਆ।
ਹਾਂ, 7:30 ਕਦੋਂ ਅੱਜ?
ਹਾਂ,
ਹੱਥ ਨੇ ਲੈ ਬਈ, ਫਿਰ ਅੱਜ 7:30 ਮੋਦੀ ਸਹੁੰ ਚੱਕ ਲੂਗਾ ਫਿਰ, ਮਤਲਬ ਆਪਣੀ ਖਬਰਾਂ ਲੇਟ ਆਉਂਦੀਆਂ ਮਤਲਬ।
ਖਬਰਾਂ ਲੇਟ ਆਉਂਦੀਆਂ, ਹਾਂ।
ਮਹਿੰਦਰ ਕੋਲ ਤਾਂ ਬਾਹਲੀਆਂ ਲੇਟ ਆਉਂਦੀਆਂ।
ਮਹਿੰਦਰ ਕੋਲ ਜਮਾਂ ਹੀ ਲੇਟ ਹੋ ਜਾਂਦੀਆਂ।
ਮੈਂ ਉਹ ਤਾਂ ਪਹਿਲਾਂ ਹੀ ਤੈਅ ਹੋ ਗਿਆ ਸੀ ਇਹ ਬਣੂਗਾ।
ਹਾਂ, ਦੋ ਤਿੰਨ ਦਿਨ।
ਹੋ ਗਏ 2-3 ਦਿਨ।
ਹਾਂ, ਅੱਜ ਤਾਂ ਫਿਰ ਟੈਲੀਵਿਜ਼ਨ ਕੋਲੇ ਬੈਠਣਗੇ ਸਾਰੇ।
ਹੋਰ ਫਿਰ? ਹਾਂ, ਚਲੋ ਤਾਂ ਕਲੀਅਰ ਹੀ ਹੈ, ਪਰ ਹੁਣ ਆਏ ਆ ਵੀ ਆਏ ਤਾਂ ਹੈ ਨਹੀਂ ਨਾ ਵੀ ਇਕੱਲੇ ਉਸੇ ਦੀ ਹੈ।
ਉਹ ਤਾਂ ਫਿਰ ਪਤਾ ਹੀ ਲੱਗੀ ਜਾਂਦਾ ਵੀ ਇਕੱਲੇ ਉਸੇ ਦੀ ਨੀ, ਰਲਵੀਂ ਮਿਲਵੀਂ।
ਹਾਂ, ਹੋਰ?
ਵਧੀਆ, ਸਿਹਤ ਵਧੀਆ, ਓਕੇ ਜਮਾਂ, ਚੜ੍ਹਦੀ ਕਲਾ।
ਤਕੜੀ ਸਿਹਤ? ਚੜ੍ਹਦੀ ਕਲਾ। ਤੇਰੇ ਯਾਰ ਨਹੀਂ ਅੱਜ ਬਾਬਾ ਜੰਟਾ?
ਬਸ ਆਉਣ ਵਾਲਾ ਹੀ ਆ, ਆ ਜਾਂਦਾ।
ਅੱਛਾ, ਚਲ ਆ ਜਾਣ ਦੇ।
ਹਾਂ ਹਾਂ, ਆ ਜਾ ਬਾਈ, ਆਪਾਂ ਫੋਟੋ ਖਿੱਚੀਏ।
ਬੈਠਾ ਚਾਚਾ ਮਹਿੰਦਰ ਉੱਥੇ ਕਿ ਨਹੀਂ? ਕੋਚ ਸਾਹਿਬ ਆਏ ਨੇ। ਸਾਡੇ ਅੱਧੇ ਪਿੰਡ ਨੂੰ ਕਬੱਡੀ ਨੇ ਖੜਾਈ ਆ, ਇਹ ਗਲਤ ਗੱਲ ਹੈ?
ਹਾਂ ਤੇ ਹਾਂ, ਸਹੀ ਸੱਚੀ ਗੱਲ ਆ ਜਮਾਂ, ਲੱਖ ਰੁਪਈਏ ਦੀ, ਲੱਖ ਰੁਪਈਏ ਦੀ।
ਸੱਚੀ ਗੱਲ ਹੈ ਨਾ ਜੀ? ਤੇ ਮੈਂ ਕਿਹਾ ਹੱਸਦਾ ਨਾ ਮੈਂ, ਸਾਡੇ ਵੇਲੇ ਨਾ ਜ਼ਿਆਦਾ ਵੜਦੇ ਸੀ ਗਰਾਊਂਡ 'ਚ, ਹੁਣ ਤਾਂ ਜਾਂਦੇ ਨਹੀਂ ਕੋਈ।
ਬਹੁਤ ਚਿਰ ਕੌਡੀ ਖੇਡਿਆ ਸੀ। ਹਾਂ ਹਾਂ, ਹੁਣ ਨਹੀਂ ਕੋਈ ਜਾਂਦਾ ਹੈਗਾ, ਅਸੀਂ ਤਾਂ ਵਾਧੂ ਖੇਡਦੇ ਰਹੇ, ਇਹਨੂੰ ਪੁੱਛ ਲਾ।
ਹੁਣ ਤਾਂ ਗਰਾਊਂਡ ਹੀ ਜਵਾਕ ਨਹੀਂ ਰਹੇ ਪਿੰਡਾਂ 'ਚ, ਸਾਰੇ ਤਾਂ ਬਾਹਰ ਜਾ ਵੜੇ।
ਹੋਰ ਫਿਰ ਮਨ
ਵਧੀਆ ਜੀ, ਤਕੜੀ ਸਿਹਤ?
ਵਧੀਆ
ਹਾਂ, ਸਿਹਤ ਠੀਕ।
ਹਾਂ, ਹੁਣ ਆਪਣੇ ਜਵਾਕ ਨਾਲ ਗੱਲ ਕਰੀ, ਮੈਂ ਵਾਲੀਬਾਲ ਦਾ ਗਰਾਊਂਡ ਵਿਹਲਾ ਪਿਆ, ਵੀਡੀਓ ਬਣਾਉਣ ਗਿਆ ਸੀ ਉਧਰ ਮੈਂ।
ਵਧੀਆ ਮੌਜ। ਹਾਂ,
ਵਾਲੀਬਾਲ ਖੇਡਿਆ ਕਰੋ।
ਤੇ ਨਹੀਂ ਹੁਣ ਜਵਾਕ ਹੀ ਨਹੀਂ ਰਹੇ ਸਾਰੇ, ਹੁਣ ਨਵਦੀਪ ਸਾਰੇ ਬਾਹਰ ਜਾ ਵੜੇ ਯਾਰ, ਸਾਰੇ।
ਹਾਂ, ਜਵਾਕ ਆ ਸਾਰੇ ਪੜ੍ਹ ਪੁੜ ਕੇ ਹੋਰ
ਰੈਂਪੀ ਯਾਰ ਕਿਹੜਾ ਰਿਹਾ ਦੱਸੋ, ਕੋਈ ਵੀ ਨਹੀਂ ਰਿਹਾ। ਹਾਂ, ਹੈ ਹੀ ਨਹੀਂ ਕੋਈ ਜਵਾਕ।
ਖੇਡਣ ਵਾਲਾ ਖਿਡਾਰੀ ਹੈ ਨਹੀਂ ਗੇ।
ਹਾਂ, ਕੁਛ ਹੁਣ ਗਰਮੀ ਕਰਕੇ ਨਿਕਲਦੇ ਘੱਟ ਹੈ।
ਕੌਡੀ ਖੇਡਿਆ ਕਰੋ ਯਾਰ, ਜਵਾਕਾਂ ਦੇ ਵਾਕਾਂ ਵਾਕਾ ਕੇ ਕੌਡੀ ਖੇਡਿਆ ਕਰੋ।
ਤੇ ਆਪਾਂ ਜਗਦੇ ਜੀ
ਆਪਾਂ ਅਸੀਂ ਤਾਂ ਭਰਾ ਗਰਮੀ ਗੁਰਮੀ ਨਹੀਂ ਵੇਖਦੇ, ਟਾਈਮ ਸੀਗਾ ਉਹ ਟਾਈਮ
ਹਾਂ, ਉਹ ਟਾਈਮ ਗਏ ਹੁਣ।
ਅਸੀਂ ਨਾ ਵਾਲੀਬਾਲ ਇਸ ਵੇਲੇ ਲੱਗ ਜਾਂਦੇ ਗੁਰਪ੍ਰੀਤ, ਮੈਂ, ਸ਼ਿਵ
ਦੀ ਗੱਲ। ਵਾਲੀਬਾਲ, ਹਾਂ, ਇਸ ਵੇਲੇ ਤੇ ਖਿੱਲਾ ਭੁਜੀਆ ਲਿਆਉਂਦੇ, ਰੂਪਾ ਡਾਕਟਰ ਸਹੁਰੇ ਜਿਹੜੇ ਗੁਰਪ੍ਰਤਾਪ, ਉਹ ਉੱਥੇ ਖੇਡਦੇ ਤੇ ਜਿੱਥੇ ਰਾਮ ਕੇ ਘਰ ਕੋਲ ਉਹੀ ਉਹ ਥਾਂ
ਹਾਂਜੀ। ਅੱਛਾ, ਫੇਰ ਹੀ
ਭੁਜੀਆ ਭਾਜੀ ਇਹ ਤੇ ਸ਼ਰਤ ਲਾ ਲੈਂਦੇ ਬਸ
ਆ, ਸ਼ਰਤ ਲਾ ਲੈਂਦੇ। ਹਾਂ,
ਪੂਰਾ ਐਂ ਜੱਜ ਕੇ ਖੇਡਦੇ ਆ।
ਪੂਰਾ ਪੂਰਾ।
ਬਹੁਤ ਪੂਰਾ ਜੱਜ ਕੇ ਸਰਵਿਸਮੈਨ ਮੈਂ ਹੁੰਦਾ ਸੀ, ਖੱਬੇ ਹੱਥ ਨਾਲ ਤਰੀ ਟੀਕਾ ਲੰਦਾ, ਮੁੜਦੀ ਨਹੀਂ ਸੀ ਕਿਤੇ, ਨੰਬਰ ਲੱਗ ਜਾਣੇ।
ਅੱਛਾ, ਚੱਲ ਵਧੀਆ ਹੈ। ਮੈਂ ਸੁਣਿਆ ਉਦੋਂ ਆਦੇ ਨੌਕਰੀ ਵੀ ਦਿੰਦੇ, ਪੁਲਿਸ ਦੀ ਲਈ ਨਹੀਂ ਇਹਨਾਂ ਨੇ ਨਾ, ਸੱਚੀ ਗੱਲ ਹੈ ਨਾ ਜੀ ਇਹ?
ਤੇ ਹੋਰ
ਠੀਕ ਹੈ।
ਚਾਚੇ ਸ਼ੇਬ ਨੇ
ਉਹ ਨੌਕਰੀ ਦਿੰਦੇ ਸੀ। ਹੋਰ
ਹਾਂ,
ਉਹਦਾ ਤੇ ਕੀ ਕਰਾਉਣੀ ਨੌਕਰੀ।
ਉਹ ਤਾਂ ਟਾਈਮ ਹੀ 10 ਪੜੇ ਨੂੰ ਰੱਖਦੇ ਉਹਨਾਂ ਟਾਈਮਾਂ 'ਚ ਤਾਂ।
ਹਾਂ, ਹੋਰ ਪੁੱਤ? ਸਹੀ ਗੱਲ ਹੈ, ਸਮਾਂ ਬਦਲ ਗਿਆ ਹੁਣ।
ਬਾਹਲਾ ਤੇਜ਼
ਹਾਂ, ਸਮਾਂ ਬਦਲ ਗਿਆ, ਸਮੇਂ ਦੀ ਰਫ਼ਤਾਰ ਬਦਲ ਗਈ।
ਸਹੀ ਗੱਲ ਹੈ ਜੀ, ਪੁਰਾਣੀਆਂ ਚੀਜ਼ਾਂ ਚੰਗੀਆਂ ਸੀਗੀਆਂ, ਭਾਵੇਂ ਕੋਈ ਚੀਜ਼ ਹੀ ਹੋਵੇ।
ਹੂੰ ਹੂੰ ਉਹ ਫਿਰ ਤਾਂ ਹੀ ਉਹਨੇ ਨੇ ਪਹਿਲਾਂ ਵਾਲੀ ਗੱਲ ਨਾ ਰਹੀ, ਪਹਿਲਾਂ ਵਾਲੀ ਗੱਲ ਰਹੀ ਨਹੀਂ।
ਉਹ ਖੁਰਾਕਾਂ ਨਾ ਖੁਰਾਕਾਂ ਰਹੀਆਂ ਨਹੀਂ ਹੁਣ।
ਹਾਂ, ਖੁਰਾਕਾਂ ਹੈ ਨਹੀਂ ਆ।
ਹੁਣ ਵੱਧ ਘਿਓ ਖਾ ਲੇ ਬੰਦਾ ਬਿਮਾਰ ਹੋ ਜਾਂਦਾ।
ਹਾਂ, ਮਾੜਾ ਘਿਓ ਵੱਧ ਖਾ ਲਾ, ਆਖਣਗੇ ਲੈਟਰੀਆਂ ਲੱਗ ਗਈ,
ਸਹੀ ਗੱਲ ਹੈ,
ਤੇ ਬਿਮਾਰ ਤਾਂ ਹੁੰਦਾ ਨਾ ਜੇ ਘਿਓ ਖਾ ਕੇ ਉਹ ਜਿਹਾ
ਕੰਮ ਹੀ ਨਹੀਂ ਕਰਨਾ। ਹਾਂ,
ਖੰਘ ਲੱਗ ਗਈ। ਲੈ
ਕੰਮ ਕਰੇ ਲੈ ਕੇ ਕਈ ਮੰਡੇ ਖਾਏ ਤਾਂ ਹੱਥਾਂ ਨੂੰ ਨਿਕਲ ਜੂ ਉਹਨਾਂ।
ਮੇਰੀ ਗੱਲ ਸੁਣ ਬਾਈ, ਰਾਜਸਥਾਨ ਦੇ ਵਿੱਚ ਜਿਹੜੇ ਬਾਗੜੀ ਲੋਕ ਆ, ਤੇ ਤੇਰੇ ਸਾਹਮਣੇ ਤੇ ਥਾਲੀਆਂ ਭਰ ਭਰ ਕੇ ਤੇ ਪਹਿਲਾਂ ਘਿਓ ਦੀਆਂ ਖਾਂਦੇ ਤੇ ਚੂਰੀ ਖਾਂਦੇ, ਤੇ ਉਹਨਾਂ ਨੂੰ ਤਾਂ ਕੁਛ ਹੋਇਆ ਨਹੀਂ ਕਿਤੇ।
ਸਹੀ ਗੱਲ ਹੈ। ਇਹ ਆ ਦੋਸਤੋ ਸੱਚੀਆਂ ਗੱਲਾਂ। ਹਾਂ, ਮਿਹਨਤ ਨਾਲ ਨਾ।
ਮਿਹਨਤ ਨਾਲ ਤੇ ਕੰਮ ਕਰਦੇ ਆ ਅਗਲੇ, ਨਾਲ ਦੀ ਨਾਲ ਹਰ ਇੱਕ ਚੀਜ਼ ਪਤਾ ਨਾ ਬਾਈ, ਮੇਰੀ ਗੱਲ ਤੋਂ ਹਜਮ ਹੋਈ ਜਾਂਦੀ ਐ ਹੁੰਦਾ।
ਸਹੀ ਗੱਲ ਹੈ। ਹਾਂ, ਸਹੀ ਗੱਲ ਹੈ,
ਉਹ ਰਾਜਸਥਾਨ ਦਾ ਪਵੇ ਉੱਥੇ ਅਸੀਂ ਦਿੱਲੀ ਗਏ ਤੇ ਸੜਕ ਦੇ ਨਾਲ ਆਏ ਬੈਠੇ ਕਿਉਂ ਜੀ
ਤੁਸੀਂ ਗੱਲ ਸੁਣੋ, ਅਗਲਾ ਕਹਿੰਦਾ ਕਿ ਰੋਟੀ, ਅਗਲਾ ਕਹਿੰਦਾ ਕਿ ਰੋਟੀ ਨਹੀਂ ਹਜਮ ਹੋਈ। ਰੋਟੀ ਕਿਉਂ ਨਹੀਂ ਹਜਮ ਹੋਈ? ਲੈ ਕੇ ਕਈ ਮੰਡ ਖਾ ਦੋ।
ਮੰਨ ਗਿਆ ਕੰਮ ਕਰਦੇ ਰੋਟੀ ਆਪੇ ਹਜਮ ਹੋਊ, ਉਹ ਕੰਮ ਤਾਂ ਕਰਨਾ ਨਹੀਂ, ਸਰੀਰ ਵਿਹਲਾ ਰਹਿਣਾ, ਸੋਹਲ ਹੋਏ ਨਾ, ਮੁੜ ਕੇ ਕੰਮਾਂ ਦਾ ਅਗਲਾ ਆਂਹਦਾ ਯਾਰ ਮੈਥੋਂ ਤਾਂ ਉਹ ਨਹੀਂ ਹੁੰਦਾ ਯਾਰ, ਮੈਥੋਂ ਤਾਂ ਆਹ ਨਹੀਂ ਹੁੰਦਾ।
ਸਹੀ ਗੱਲ ਹੈ ਜੀ, ਸੱਚੀਆਂ ਗੱਲਾਂ ਜੀ, ਵਾਕਈ
ਜਿਹੜਾ ਬੰਦਾ ਕੰਮ ਕਰਦਾ ਉਹ ਤਕੜਾ ਰਹਿੰਦਾ।
ਜਮਾਂ ਸੱਚੀਆਂ ਗੱਲਾਂ ਜੀ। ਹੁਣ ਉੱਠਦੇ 11 ਵਜੇ ਐ।
ਹਾਂ, 11 ਵਜੇ, ਹਾਂ, ਬਹੁਤ ਜ਼ਿਆਦਾ।
ਫਰਕ ਪੈ ਗਿਆ ਹੁਣ ਉਹ ਚੀਜ਼ਾਂ ਦਾ। ਲਓ ਵੀ ਦੋਸਤੋ, ਝੋਨਾ ਲਾਉਣ ਵਾਲੀ ਪਾਰਟੀ ਆ ਗਈ ਹੈ। ਕਹਿਣੀ ਕਬ ਆਇਓ? ਲੰਬਰਦਾਰ ਕੌਣ ਹੈ?
ਆਪ ਲੰਬਰਦਾਰ ਕਿਸਕੇ ਖੇਤ ਮੇ ਆਏ ਹੋ?
हेप्पी हेप्पी सरदार को, हेप्पी सरदार को, हैप्पी सरदार।
ਹੈ ਕਿਹੜੇ ਸਰਦਾਰ ਕੇ? ਹੈਪੀ। ਅੱਛਾ, ਉਹ ਤਾਂ ਕੱਲ ਵੀ ਆਏ ਸੀ ਬੰਦੇ, ਕੱਲ ਵੀ ਆਏ हैं, वो भी बोल रहे थे हैप्पी सरदार के आए हैं।
हाँ, नहीं करना नहीं नहीं आ गया।
कल वो आए 5:30। अच्छा, आज तुम ही आए हो? वो कल आए थे जहाँ पर बैठे थे अड्डे पे शाम तक कल।
काम
कहाँ से आए आप, यूपी से कि बिहार से?
बिहार से तो हमारे।
अच्छा, सरकार कौन सी बनी है आपकी?
अभी तो पता नहीं चल रहा है।
नहीं, मोदी ने सौ तो खा ली, मोदी ने कसम तो खा ली।
हाँ हाँ, तो वही होगा
आपके कौन, अखिलेश यादव है?
ना, वही मोदी है।
नहीं, योगी है या फिर ਨੀਤੀਸ਼ ਕੁਮਾਰ? ਠੀਕ ਹੈ, ਠੀਕ ਹੈ, ਠੀਕ ਹੈ। ਮੈਨੂੰ ਯੂਪੀ ਬਿਹਾਰ ਦਾ ਭੁਲੇਖਾ ਪੈ ਜਾਂਦਾ ਨਾ, ਹੈ ਤਾਂ ਨਜ਼ਦੀਕ ਨਜ਼ਦੀਕ ਹੀ ਹੈ। ਓਕੇ ਫਿਰ ਦੋਸਤੋ, ਮਿਲਦੇ ਆ। ਇਹ ਲਾਉਣਗੇ ਹੁਣ ਝੋਨਾ, ਚੱਕਣਗੇ ਫੱਟੇ। ਇਹ ਜਾਂਦੇ ਆ ਜੀ ਮਲੋਟ, ਕਹਿੰਦੇ ਰਾਸ਼ਨ ਪਾਣੀ ਲੈਣ ਜਾਣਾ। 5 ਵੱਜ ਗਏ ਆ ਤੇ ਕਹਿੰਦੇ ਵੀ 7 ਵਾਲੀ ਬੱਸ ਤੇ ਵਾਪਸ ਆ ਜਾਂਗੇ। ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਮੰਨ ਲਓ ਮਲੋਟ ਦਾ ਕਿਰਾਇਆ ਜੇ 20 ਰੁਪਏ ਹੋਊਗਾ, ਹੁਣ ਤਾਂ ਮੈਂ ਚੜ੍ਹਿਆ ਨਹੀਂ, ਵਾਹਵਾ ਟਾਈਮ ਹੋ ਗਿਆ, ਮੈਨੂੰ ਲੱਗਦਾ 15-20 ਰੁਪਏ ਤਾਂ ਹੋਊਗਾ ਹੀ। ਆਉਣ ਜਾਣ ਦਾ ਲਾ ਲਓ 40, 40 ਰੁਪਏ ਇੱਕ ਬੰਦੇ ਦਾ, ਤੇ ਮੈਨੂੰ ਲੱਗਦਾ ਹੈਗੇ 10-11 ਜਾਣੇ ਆ, ਤੇ ਦੋ ਜਣੇ ਜਾ ਕੇ ਸਮਾਨ ਲਿਆਓ। ਬਾਕੀ ਬਾਈ ਇਹਨਾਂ ਦੀਆਂ ਗੱਲਾਂ ਇਹੀ ਜਾਣਨ, ਇਹ ਤਾਂ ਗਰਮੀ 'ਚ ਹੀ ਮੱਛੀ ਖਾਂਦੇ ਆ, ਰਾਸ਼ਨ ਲੈਣ ਜਾਂਦੇ ਹੁਣ। ਚਲੋ ਅੱਜ ਤਾਂ ਫੰਕਸ਼ਨ ਕਰਨਗੇ, ਬਾਕੀ ਵੇਖਦੇ ਆ। ਲੈ ਬਾਬਾ ਚੱਕੀ ਆਉਂਦਾ ਕੁਰਸੀ। ਹੋਰ ਬਾਬਾ ਕਿਵੇਂ ਸਿਹਤ? ਸਿਹਤ ਕਿਵੇਂ ਤੇਰੀ?
ਠੀਕ ਹੈ, ਵਧੀਆ।
ਹੋਰ ਫਿਰ ਬਣਾਤੀ ਸਰਕਾਰ?
ਹੋਰ
ਕੱਲ ਤੈਨੂੰ ਬਹੁਤ ਯਾਦ ਕਰਿਆ ਸੀ, ਕੱਲ ਤੋਂ ਲੇਟ ਹੋ ਗਿਆ ਮੈਨੂੰ ਲੱਗਦਾ।
ਅੱਛਾ, ਕੱਲ ਸਾਡੇ ਯਾਰ ਪ੍ਰਾਹੁਣੇ ਆਏ ਸੀਗੇ।
ਅੱਛਾ, ਹਰਮਨ ਕਿੱਧਰ ਗਿਆ?
ਹਰਮਨ ਘਰੇ ਹੀ ਆ।
ਨਹੀਂ ਠੀਕ ਆ ਹੁਣ?
ਠੀਕ ਹੈ।
ਖੋਲਤੀ ਪਲਾਸਟਰ ਜਾਂ ਕਿ ਨਹੀਂ?
ਹਾਂ, ਖੋਲਤਾ।
ਪਲਾਸਟਰ ਖੋਲਤਾ? ਆਹ ਖੋਲਤਾ, ਤੁਰ ਲੈਂਦਾ ਹੁਣ ਕਿ ਨਹੀਂ?
ਤੁਰ ਲੈਂਦਾ ਮਾੜਾ ਮੋੜਾ ਜੇ ਲਾਉਂਦਾ, ਪੂਰਾ ਪੈਰ ਨਹੀਂ ਨਾ ਲਾਉਣਾ।
ਵਾਕਰ ਜੇ ਤੇ। ਹੋਰ ਚਾਚਾ?
ਠੀਕ ਹੈ ਜੀ।
ਹੋਰ ਬਾਬਾ ਠੀਕ ਹੈ?
ਬਾਬਾ ਤਾਂ ਠੀਕ ਹੈ,
ਆ ਤੇਰੇ ਚਾਚੇ ਨੇ ਮੂੰਹ ਤੇ
ਜਮਾ ਓਕੇ ਹੈ।
ਅੱਛਾ, ਹੋਰ?
ਬੰਨਿਆ।
ਹੋਰ ਜਮਾ।
ਇਹ ਆ ਸਾਡੇ ਪਿੰਡ ਦਾ ਬਈ ਪੂਰਾ ਕਾਇਮ ਬੰਦਾ। ਕਿੰਨੀ ਉਮਰ ਹੋ ਗਈ ਬਾਬਾ ਤੇਰੀ?
ਹੈਂ ਹੈਂ
ਉਮਰ ਕਿੰਨੀ ਹੋ ਗਈ ਤੇਰੀ?
ਉਮਰ ਹੋਣੀ ਹੈ 60 ਤੋਂ ਉੱਤੇ ਉੱਤੇ ਹੋਣੀ ਯਾਰ, ਕਿਹੜਾ ਪਤਾ ਲੱਗਦਾ ਸੀ ਉਦੋਂ।
ਜ਼ਿਆਦਾ ਹੋਊਗੀ ਯਾਰ।
ਐ ਤਾਂ ਪਤਾ ਨਹੀਂ ਜ਼ਿਆਦੇ ਹੋਵੇ ਤਾਂ ਹੋਵੇ,
ਉਮਰ ਦਾ ਕਿਹੜਾ ਪਤਾ ਲੱਗਦਾ।
ਚੱਲ ਭਾਈ, ਮਿਹਨਤੀ ਬੰਦਾ ਪੂਰਾ।
ਇਹਨੂੰ ਪਤਾ ਹੋਣਾ ਬਜ਼ੁਰਗ ਬੰਦੇ ਨੂੰ।
ਤੂੰ ਤਾਂ 70 ਦੇ ਨੇੜੇ ਹੋਏਗਾ ਤੂੰ।
ਪਤਾ ਤੈਨੂੰ ਬਾਬਾ?
ਉਹ ਬਸ ਯਾਰ,
ਬਸ ਲੈ ਆ ਦਾੜੀ ਮੁੱਛ ਮੰਨੇ ਤਾਂ ਉਮਰ ਕੱਢ ਦਿੰਦੀ ਹੁੰਦੀ ਹੈ।
ਓ ਯਾਰ ਆਏ ਤਾਂ ਨਹੀਂ ਮੈਂ ਤੈਨੂੰ ਆਦਾ
ਆਹ ਕਿ ਹੁਣ ਤੂੰ ਗੀਗਾ ਬਣਨਾ?
ਗੀਗਾ ਤਾਂ ਨਹੀਂ ਖੈਰ, ਤਾਂ ਮੈਨੂੰ ਪਤਾ ਨਹੀਂ ਨਾ ਫਿਰ
ਜਵਾਕ ਬਣਦਾ ਹੁਣ,
ਨਹੀਂ ਪਰ ਇੰਨੀ ਕੁ ਤਾਂ ਹੋਊਗੀ।
ਹੋਊਗੀ। ਚੱਲ ਇੰਨੀ ਕੁ ਤਾਂ ਹੈਂ
ਬੱਚਾ ਬਣਦਾ ਛੋਟਾ ਜਿਹਾ, ਛੋਟਾ ਜਿਹਾ ਬੱਚਾ ਬਣਦਾ।
ਨਹੀਂ ਇੰਨੀ ਕੁ ਤਾਂ ਹੋਊਗੀ ਯਾਰ।
ਉਹ ਨਹੀਂ, ਇੰਨੀ ਕੁ ਤਾਂ ਹੋਊਗੀ ਮੰਨਦੇ ਆ, ਪਰ ਮੈਂ ਤੈਨੂੰ ਪੁੱਛਿਆ ਆਈ ਵੀ ਤੈਨੂੰ ਪਤਾ ਹੋਣਾ ਮਾੜਾ ਮੋਟਾ।
ਹਾਂ,
76 ਸਾਲ ਨੂੰ ਤਾਂ ਮੈਂ ਉਤਰਿਆ ਪਿਆ।
ਤੂੰ 76 ਸਾਲਾਂ ਦਾ ਹੋ ਗਿਆ?
ਹਾਂ,
ਸਹੀ ਹੈ। ਉਦੋਂ ਨਾ ਐ ਹੁੰਦਾ ਸੀ, ਯਾਦ ਨਹੀਂ ਉਦੋਂ ਕਿਹੜਾ ਲਿਖ ਦਿੰਦੇ ਸੀ, ਉਦੋਂ ਤਾਂ ਐਂ ਹੁੰਦਾ ਸੀ, ਉਹ ਮੀਂਹ ਵਾਲੇ ਪਏ ਸੀ, ਫਲਾਨਾ ਸੀ
ਇਹ ਗੱਡੀ,
ਉਦੋਂ ਪਹਿਲਾਂ ਅਸੀਂ ਇਸ ਫਲਾਨੇ ਦੇ ਸੀਰੀ ਲੜਦੇ ਸੀ ਯਾਰ।
ਉਦੋਂ।
ਇਹ ਗੱਡੀ ਵਾਂਗੂ ਜਾਂਦੀ ਆ ਉਮਰ, ਐਂ ਜਾਂਦੀ ਜਿਵੇਂ ਗੱਡੀ ਚ ਭੱਜਦੀ ਹੈ ਨਾ, ਐਂ ਜਾਂਦੀ ਹੈ ਰੇਲ ਗੱਡੀ ਵਾਂਗੂ।
ਹਾਂ ਹਾਂ
ਹਾਂ, ਉਦੋਂ ਜਦੋਂ ਖਿੱਚਦਾ ਨਾ ਜਾਨ, ਉਹ ਉਦੋਂ ਆਦਾ ਯਾਰ ਥੋੜੀ ਜਿਹੀ ਹੋਰ ਆ, ਥੋੜੀ ਜਿਹੀ ਹੋਰ ਵਧੋਤਰ ਦੇ ਦੇ।
ਹਾਂ, ਰਹਿਸ਼ਤ ਮਿਲ ਜੇ ਰਹਿਸ਼ਤ।
ਹਾਂ, ਫਿਰ ਉਹ ਦਿੰਦਾ ਨਹੀਂ।
ਸਹੀ ਗੱਲ ਹੈ,
ਪਹਿਲਾਂ ਰੱਬ ਦਾ ਨਾਂ ਨਹੀਂ ਲੈਂਦਾ।
ਇਹ ਤਾਂ ਗੱਲ ਤੇਰੀ ਸਹੀ ਆ ਅੱਬਾ।
ਹਾਂ,
ਹੋਰ ਕਿੱਧਰ ਚੱਲ ਪਿਆ ਹੁਣ?
ਹੁਣ ਜਾਂਦੇ ਆ ਬੇਲੀ ਕੋਲੇ।
ਜਗਨੂ ਚਾਚੇ ਕੋਲੇ ਕੱਢਿਆ ਗੇੜਾ,
ਹਾਂ, ਹੋਰ
ਆਉਣਾ ਮੈਂ ਵੀ ਥੋੜੇ ਚਿਰ ਤਾਈਂ।
ਚੰਗਾ।
ਚੰਗਾ। ਨਹੀਂ ਸਹੀ ਗੱਲ, ਉਮਰ ਤਾਂ ਹੋਊਗੀ ਇੰਨੀ ਆਰਾਮ ਨਾਲ।
ਹਾਂ,
ਫਿੱਟ ਪਿਆ ਜੀ।
ਤੇ ਮੰਤਰੀ ਤਾਂ ਬਣਾਇਆ ਨਹੀਂ ਯਾਰ ਤੂੰ ਇਤਿਹਾਸ ਉਹ।
ਬਾਈ ਮੈਂ ਆਖਿਆ ਸੀ ਉਧਰ ਟੱਕਰੇ ਨਹੀਂ ਮੈਨੂੰ, ਬਾਅਦ ਚ ਜਾਊਂਗਾ ਉਹਦੇ ਕੋਲ ਇੱਕ ਅੱਧੇ ਦਿਨ ਤਾਈਂ, ਇੱਕ ਅੱਧੇ ਦਿਨ ਤੇ ਬਣਾਵਾਂਗੇ ਆਪਾਂ,
ਲੈ ਇੱਥੇ ਰੋਜ਼ ਤਾਂ ਆਉਂਦਾ ਹੱਥ ਨੇ। ਹੋਰ ਕੀ ਹੈ, ਇਧਰ ਭਾਲ ਲਾ ਉਹਦੀ ਦਵਾਈ,
ਬਣਾਵਾਂਗੇ ਬਣਾਵਾਂਗੇ ਅਸੀਂ ਲੈ ਕੇ ਦਵਾਈ। ਦਵਾਈ ਦੇ ਰੌਲਾ ਨਹੀਂ ਤਾਂ ਬਣਾ ਲੈਂਦੇ ਹੁਣ, ਕੋਈ ਨਹੀਂ,
ਦਵਾਈ ਭਾਲ। ਫੇਰ ਅਸਲ ਤਾਂ ਫੇਰ ਉਹਦੇ ਜਾ ਤੇ ਆਊ ਸਾਰਾ ਕੁਝ, ਦਵਾਈ ਹੋਵੇ ਨਾ, ਦਵਾਈ ਤੋਂ ਬਿਨਾਂ।
ਕੋਈ ਗੱਲ ਨਹੀਂ, ਉਹਨੂੰ ਟੱਕਰਦੇ ਆਪਾਂ ਇੱਕ ਅੱਧੇ ਦਿਨ ਤਾਈਂ, ਕਰਦੇ ਹਾਂ ਹੱਲ ਉਹਦਾ ਪੱਕਾ।
ਹੂੰ।